ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਹਲੇ ਹਲੇ। ਕੁੜੀਆਂ Punjab ਦੀਆਂ ਉੱਚੀਆਂ ਤੇ ਲੰਮੀਆਂ, ਕੁੜੀਆਂ Punjab ਦੀਆਂ ਉੱਚੀਆਂ ਤੇ ਲੰਮੀਆਂ। ਨੱਚ ਨੱਚ ਧਰਤ ਹਿਲਾਉਣਗੀਆਂ, ਅੱਜ ਮੋਰਾਂ ਵਾਂਗੂ ਪੈਲਾਂ ਪਾਉਣਗੀਆਂ, ਮੋਰਾਂ ਵਾਂਗੂ ਪੈਲਾਂ ਪਾਉਣਗੀਆਂ, ਅੱਜ ਮੋਰਾਂ ਵਾਂਗੂ ਪੈਲਾਂ ਪਾਉਣਗੀਆਂ। ਇੱਕ ਮਿੰਟ ਜੀ। ਉਹ ਮੂਵੀ ਵਾਲਾ ਤਾਂ ਮੂਵੀ ਬਣਾਵੇ, ਮੂਵੀ ਵਾਲਾ ਤਾਂ ਮੂਵੀ ਬਣਾਵੇ। ਓ ਰਹਿ ਕੋਈ ਨਾ ਜਾਇਓ ਮੂਵੀ ਵਾਲਿਆਂ ਦੀ, ਰੱਬ ਲੰਬੀ ਉਮਰ ਵਧਾਵੇ ਮੂਵੀ ਵਾਲਿਆਂ ਦੀ। ਰੱਬ ਲੰਬੀ ਉਮਰ ਵਧਾਵੇ ਮੂਵੀ ਵਾਲਿਆਂ ਦੀ। ਮੇਰੇ ਨੱਚਦੀ ਦੇ ਸਿਰ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ ਮੂਵੀ ਵਾਲਾ, ਮੁੰਡਾ ਮੂਵੀ ਵਾਲਾ ਨੱਚਦੀ ਦੀ, ਮੁੰਡਾ ਮੂਵੀ ਵਾਲਾ ਨੱਚਦੀ ਦੀ ਫੋਟੋ ਲੈ ਗਿਆ ਮੁੰਡਾ ਮੂਵੀ ਵਾਲਾ। ਓ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਓ, ਓ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਓ, ਓ ਕੈਮਰੇ ਨੂੰ ਕਰੀਂ ਤੂੰ ਕਲਿੱਕ ਮੁੰਡਿਆ, ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਇਹਨਾਂ ਨੱਚਦਿਆਂ ਦੀ ਫੋਟੋ, ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ, ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੁੰਡਾ। ਉਹ ਵਿੱਚ ਕੈਮਰੇ ਕੈਦ ਹੋ ਜਾਂਦਾ, ਹੱਸਦਾ ਕੋਈ ਰੋਂਦਾ। ਉਹ ਕਿੱਟੀ ਪਾਰਟੀ ਹੈਪੀ ਬਰਥਡੇ, ਉਹ ਕਿੱਟੀ ਪਾਰਟੀ ਹੈਪੀ ਬਰਥਡੇ। ਉਹ ਬੁੱਕ ਸਾਡੇ ਕੋਲ ਹੁੰਦਾ ਦਾਦੀ ਲੋੜ ਪਈ, ਫੋਟੋਗ੍ਰਾਫਰ ਮੁੰਡਾ ਦਾਦੀ ਲੋੜ ਪਈ, ਫੋਟੋਗ੍ਰਾਫਰ ਮੁੰਡਾ ਦਾਦੀ ਲੋੜ ਪਈ। ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਝਾੜਦਾ ਫਿਰੇ, ਮੈਨੂੰ ਬੈਠੀ ਨੂੰ ਤਰਿੰਜਣਾਂ ਚ ਤਾੜਦਾ ਫਿਰੇ। ਉਹ ਸੰਗਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ। ਉਹ ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਓ ਜਦੋਂ ਚੀਰੇ ਵਾਲਿਆ ਵੇ ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਮਾਰਦਾ ਫਿਰੇ, ਗੇੜੇ, ਉਹ ਮੈਨੂੰ ਬੈਠੀ ਨੂੰ ਤਰਿੰਜਣਾਂ ਚ ਤਾੜਦਾ ਫਿਰੇ। ਉਹ ਸੰਗਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ। ਉਹ ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਓ ਚੀਰੇ ਜਾਂ ਵਿਚਾਲੇ ਛੱਡੀਆਂ ਹੋ। ਓਏ ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਪੈਰ ਪਿਛਾਂਹ ਨੂੰ ਪਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ ਕਾਲੀ ਕਾਲੀ ਪੈਰ ਪੱਟ ਲੈ। ਓਏ ਅੰਗੀਆਂ ਪਿੱਪਲ ਕਾਲੀ ਪੈਰ ਪੱਟ ਲੈ। ਓਏ ਆਉਂਦੀ ਕੁੜੀਏ, ਜਾਂਦੀ ਕੁੜੀਏ, ਓ ਪਿੱਪਲੀਂ ਪੀਂਘਾਂ ਪਾਈਆਂ ਨੀ ਗਿੱਧੇ 'ਚ ਧਮਾਲ ਮੱਚ ਗਈ। ਜਦੋਂ ਨੱਚੀਆਂ ਨਣਦ ਭਰਜਾਈਆਂ ਨੀ ਗਿੱਧੇ 'ਚ ਧਮਾਲ ਮੱਚ, ਜਦੋਂ ਨੱਚੀਆਂ ਨਣਦ ਭਰਜਾਈਆਂ ਬਈ ਗਿੱਧੇ 'ਚ ਧਮਾਲ ਮੱਚ ਗਈ। ਓ ਸੌਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ। ਸੌਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ। ਓ ਬਾਗੇ ਦੇ ਪਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ, ਬਾਗੇ ਦੇ ਪਨਾਲੇ ਪਾਣੀ ਏ ਰੋੜ੍ਹ, ਓ ਬਾਗੇ ਦੇ ਪਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ। ਓ ਸੌਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ। ਓ ਸੌਣ ਦੇ ਮਹੀਨੇ ਬਾਗਾਂ ਵਿੱਚ ਬੋਲਣ ਮੋਰ ਵੇ, ਸੌਣ ਦੇ ਮਹੀਨੇ, ਓ ਸੌਣ ਦੇ ਮਹੀਨੇ ਬਾਗਾਂ ਵਿੱਚ ਬੋਲਣ ਮੋਰ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ ਜਾਣਾ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਮੈਂ ਨੀ ਸਹੁਰੇ, ਜਾਂ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾਂ ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ। ਓ ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਓ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ, ਓਏ ਉੱਥੋਂ ਦੇ ਦੋ ਸਾਧ ਸੁਣੀਦੇ, ਉੱਥੋਂ ਦੇ ਦੋ ਸਾਧ ਸੁਣੀਦੇ, ਬੜੀ ਉਹਨਾਂ ਦੀ ਸੋਭਾ, ਬਈ ਆਉਂਦੀ ਜਾਂਦੀ ਨੂੰ ਕੜਾ ਚੁਕਾਉਂਦੇ, ਓਏ ਆਉਂਦੀ ਜਾਂਦੀ ਨੂੰ ਕੜਾ ਚੁਕਾਉਂਦੇ, ਮਗਰੋਂ ਮਾਰਦੇ ਗੋਡਾ, ਲੱਕ ਉਹਦਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ, ਲੱਕ ਉਹਦਾ ਪਤਲਾ ਜਿਹਾ।
ਭਾਰ ਸਹਿਣ ਨਾ ਜੋਗਾ ਲੱਕ ਉਹਦਾ ਪਤਲਾ ਜਿਹਾ, ਭਾਰ ਸਹਿਣ ਨਾ ਜੋਗਾ ਲੱਕ ਉਹਦਾ ਪਤਲਾ ਜਿਹਾ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਗੜ੍ਹਦੀ, ਬਈ ਉੱਥੋਂ ਦੀਆਂ ਦੋ ਨਾਰਾਂ ਸੁਣੀਦੀਆਂ। ਓਏ ਉੱਥੋਂ ਦੀਆਂ ਦੋ ਨਾਰਾਂ ਸੁਣੀਦੀਆਂ, ਖੂਹ ਤੋਂ ਪਾਣੀ ਭਰਦੀ, ਬਈ ਉੱਚਾ ਚੁਬਾਰਾ ਉੱਚੀਆਂ ਪੌੜੀਆਂ, ਬਈ ਉੱਚਾ ਚੁਬਾਰਾ ਉੱਚੀਆਂ ਪੌੜੀਆਂ, ਸੈਂਡਲ ਪਾ ਪਾ ਚੜ੍ਹਦੀ, ਵਿਆਹ ਕਰਵਾਉਣਾ ਸੀ, ਲੱਕ ਪਤਲੇ ਤੋਂ ਡਰਦੀ, ਵਿਆਹ ਕਰਵਾਉਣਾ ਸੀ। ਲੱਕ ਪਤਲੇ ਤੋਂ ਡਰਦੀ, ਵਿਆਹ ਕਰਵਾਉਣਾ ਸੀ। ਉਹ ਨੱਚਣਾ ਜਾਣਦੀ, ਗਾਉਣਾ ਮੈਂ ਜਾਣਦੀ। ਉਹ ਨੱਚਣਾ ਜਾਣਦੀ, ਗਾਉਣਾ ਮੈਂ ਜਾਣਦੀ। ਉਹ ਮੈਂ ਨੱਚਦੀ ਨਾ ਹਾਰੀ, ਉਧਰੋਂ ਰੁਮਾਲ ਹਿੱਲਿਆ, ਮੇਰੀ ਇਧਰੋਂ ਹਿੱਲੀ ਫੁਲਕਾਰੀ। ਉਧਰੋਂ ਰੁਮਾਲ ਹਿੱਲਿਆ, ਮੇਰੀ ਇਧਰੋਂ ਹਿੱਲੀ ਫੁੱਲ, ਉਧਰੋਂ ਰੁਮਾਲ ਹਿੱਲਿਆ, ਮੇਰੀ ਇਧਰੋਂ ਹਿੱਲੀ ਫੁਲਕਾਰੀ, ਉਧਰੋਂ ਰੁਮਾਲ ਹਿੱਲਿਆ। ਉਹ ਭੈਣਾਂ ਭੈਣਾਂ ਕਦੇ ਨਾ ਲੜੀਆਂ, ਉਹ ਭੈਣਾਂ ਭੈਣਾਂ ਕਦੇ ਨਾ ਲੜੀਆਂ। ਉਹ ਸਾਡੂ ਲੜ ਕੇ ਮਰ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਵੜ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਵੜ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਵੜ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਵੜ ਕੇ ਕੋਲਾਂ ਬੋਲਦੀਆਂ। ਵਿੱਚ ਬਾਗਾਂ ਦੇ ਵੜ ਕੇ ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ, ਵਿੱਚ ਬਾਗਾਂ ਦੇ ਵੜ ਕੇ ਕੋਲਾਂ ਬੋਲਦੀਆਂ, ਵਿੱਚ ਬਾਗ। ਉਹ ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਉਹ ਨੱਚ ਨੱਚ ਧਰਤ ਹਲਾਉਣਗੀਆਂ, ਅੱਜ ਮੋਰਾਂ ਵਾਂਗੂ ਪੈਲਾਂ ਪਾਉਣਗੀਆਂ, ਅੱਜ ਮੋਰਾਂ ਵਾਂਗੂ ਪੈਲਾਂ ਪਾਉਣਗੀਆਂ, ਅੱਜ ਮੋਰਾਂ ਵਾਂਗੂ ਪੈਲਾਂ ਪਾਉਣਗੀਆਂ ਵੀ ਅੱਜ ਮੋਰਾਂ। ਬੱਲੇ ਬੱਲੇ ਬਈ ਲੋਕਾਂ ਭਾਣੇ ਮੋਰ ਬੋਲਦਾ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦਾ। ਚੀਕੇ, ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦਾ। ਚੀਕੇ ਚਰਖਾ ਸੋਹਣੀਏ ਤੇਰਾ, ਲੋਕਾਂ ਭਾਣੇ ਮੋਰ ਬੋਲਦਾ। ਚੀਕੇ। ਓਏ ਹੱਸ ਲੈ ਮਨਾ ਵੇ ਤੂੰ ਖੇਡ ਲੈ ਮਨਾ। ਓਏ ਹੱਸ ਲੈ ਮਨਾ ਵੇ ਤੂੰ ਖੇਡ ਲੈ ਮਨਾ। ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ। ਇੱਕ ਮਿੰਟ ਜੀ। ਆ ਜਾਓ ਭਾਬੀ ਜੀ, ਤੁਸੀਂ ਵੀ ਆ ਜਾਓ। ਹੁਣ ਤਾਂ ਤੁਸੀਂ ਆ, ਤੁਹਾਡੇ ਫੌਜੀ ਤਾਂ ਬਣਦੀਆਂ ਬੋਲੀਆਂ ਚਾਰ। ਆਓ ਜੀ। ਉਹ ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ।
ਓ ਤੂੰ ਵੀ ਲੜੇ, ਤੇਰੀ ਮਾਂ ਵੀ ਲੜੇ। ਗੱਲ ਦੱਸੂਗੀ ਕੱਲੇ ਨੂੰ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ, ਜਾਣਾ ਫੌਜੀ ਆਵੇ ਤੇਰੇ, ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ, ਹੋ ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ, ਹੋ ਜਾਣਾ ਫੌਜੀ ਆਵੇ ਤੇਰੇ ਨਾਲ ਬੰਬੇ ਨੂੰ। ਓ ਫੌਜੀ ਫੌਜੀ ਹਰ ਕੋਈ ਕਹਿੰਦਾ, ਫੌਜੀ ਬੜੇ ਕਸਾਈ ਨੀ, ਆਪ ਤਾਂ ਲੈਂਦੇ ਮੱਛਰਦਾਨੀ। ਬਈ ਆਪ ਤਾਂ ਲੈਂਦੇ ਮੱਛਰਦਾਨੀ, ਮੈਨੂੰ ਦੇਵੇ ਰਜਾਈ ਨੀ ਘਰ ਫੌਜੀ ਦੇ, ਕੈਦ ਕੱਟ ਕੇ ਆਈ ਨੀ ਘਰ ਫੌਜੀ ਦੇ, ਕੇ ਆਈ ਨੀ ਘਰ ਕੱਟ ਕੇ, ਓ ਕੈਦ ਕੱਟ ਕੇ ਆਈ ਨੀ ਘਰ ਫੌਜੀ ਦੇ, ਕੈਦ ਕੱਟ ਕੇ। ਓ ਫੌਜੀ ਫੌਜੀ ਹਰ ਕੋਈ ਕਹਿੰਦਾ, ਫੌਜੀ ਫੌਜੀ ਹਰ ਕੋਈ ਕਹਿੰਦਾ, ਫੌਜੀ ਫੌਜੀ ਨਾਲ ਵਿਆਹੀ ਨੀ ਘਰ ਫੌਜੀ ਦੇ, ਬੜੇ ਚਾਵਾਂ ਨਾਲ ਆਈ ਨੀ ਘਰ ਫੌਜੀ ਦੇ। ਨੀ ਘਰ ਫੌਜੀ ਦੇ, ਬੜੇ ਚਾਵਾਂ ਨਾਲ ਆਈ ਨੀ ਘਰ ਫੌਜੀ ਦੇ। ਓ ਜੇ ਕੁੜੀਏ ਤੂੰ ਸਾਨੂੰ ਵਰਦੀ 'ਚ ਵੇਖਣਾ, ਓਏ ਆ ਜੀਂ ਸਾਡੇ ਬਾਰਡਰ ਤੇ, ਗੋਲੀ ਚੱਲੂਗੀ ਨੀ ਤੇਰੇ, ਗੋਲੀ ਚੱਲੂਗੀ ਨੀ ਤੇਰੇ, ਗੋਲੀ ਚੱਲੂਗੀ ਨੀ ਤੇਰੇ ਆਰਡਰ ਤੇ, ਗੋਲੀ ਚੱਲੂਗੀ ਨੀ ਤੇਰੇ ਆਰਡਰ ਤੇ, ਗੋਲੀ ਚੱਲੂਗੀ ਨੀ ਤੇਰੇ ਆਰਡਰ ਤੇ, ਗੋਲੀ ਚੱਲੂ ਤੇਰੇ ਆਰਡਰ ਤੇ, ਗੋਲੀ ਚੱਲੂਗੀ ਨੀ। ਓ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਓ ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਲੜਦਾ ਤੇ ਲਾ ਦੇ ਲਾ ਦੇ। ਓ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਓ ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ, ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਓ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਓ ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਨੱਚਦੀ ਦੀ ਫੋਟੋ। ਓ ਬੱਲੇ ਬੱਲੇ ਬਈ ਘੱਗਰੇ ਦਾ ਘੇਰ ਵੇਖ ਕੇ। ਘੱਗਰਾ ਬਹੁਤ ਸੋਹਣਾ ਪਾਇਆ ਜੀ, ਦੋ ਬੋਲ ਇਹਦੇ ਤਾਂ ਲੜਕੀ ਦੇ ਬਣਦੇ ਹੀ ਆ। ਘੱਗਰਾ ਬੜਾ ਸੋਹਣਾ ਪਾਇਆ। ਓ ਬੱਲੇ ਬੱਲੇ ਬਈ ਘੱਗਰੇ ਦਾ ਘੇਰ ਵੇਖ ਕੇ, ਥਾਣੇਦਾਰ ਨੇ ਕਚਹਿਰੀ ਬੰਦ ਕੀਤੀ, ਘੱਗਰੇ ਦਾ ਘੇਰ ਵੇਖ ਕੇ ਥਾਣੇ।
ਘੇਰ ਵੇਖ ਕੇ ਥਾਣੇਦਾਰ ਨੇ ਕਚਹਿਰੀ ਬੰਦ ਕੀਤੀ, ਘੱਗਰੇ ਦਾ ਘੇਰ ਵੇਖ। ਪੇਕਿਆਂ ਦੇ ਘਰੇ ਧੀਆਂ ਨੂੰ ਮੌਜਾਂ ਹੁੰਦੀਆਂ ਨੇ, ਜਿੰਨੀ ਐਸ਼ ਕਰ ਲੈਣ ਪੇਕਿਆਂ ਦੇ ਘਰੇ ਵਧੀਆ ਗੱਲ ਆ। ਠੀਕ ਹੈ ਨਾ ਜੀ? ਓ ਲੋਈ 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 ਕੁੜੀਓ, ਓ ਲੋਈ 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 ਕੁੜੀਓ, ਮਾਵਾਂ ਵਰਗੀ ਮੌਜ ਨਾ ਕੋਈ ਕੁੜੀਓ, ਮਾਵਾਂ ਵਰਗੀ ਮੌਜ ਨਾ, ਮਾਵਾਂ ਵਰਗੀ ਮੌਜ ਨਾ ਕੋਈ ਕੁੜੀ, ਮਾਵਾਂ ਵਰਗੀ ਮੌਜ ਨਾ ਕੋਈ ਕੁੜੀਓ। ਓ ਲੋਈ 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 ਕੁੜੀਓ, ਓ ਲੋਈ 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 ਕੁੜੀਓ, ਸੱਸਾਂ ਵਰਗੀ ਮੌਜ ਨਾ ਕੋਈ ਕੁੜੀਓ, ਸੱਸਾਂ ਵਰਗੀ ਮੌਜ ਨਾ ਕੋਈ ਕੁੜੀਓ, ਸੱਸਾਂ ਵਰਗੀ ਮੌਜ, ਸੱਸਾਂ ਵਰਗੀ ਮੌਜ ਨਾ ਕੋਈ ਕੁੜੀਓ, ਸੱਸਾਂ ਵਰਗੀ ਮੌਜ ਨਾ ਕੋਈ ਕੁੜੀ। ਗੇੜੇ ਮਾਰਦਾ ਫਿਰੇ ਵੇ ਮੁੱਛਾਂ ਝਾੜਦਾ ਫਿਰੇ, ਮੈਨੂੰ ਬੈਠੀ ਨੂੰ ਤੇਰੀ ਇੰਜਣਾਂ ਚ ਤਾੜਦਾ ਫਿਰੇ। ਓ ਸੰਗਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ। ਓ ਕੁੜੀਆਂ ਦੇ ਵਿੱਚ ਗੱਲਾਂ ਹੋਣ ਲੱਗੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ। ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ, ਜਦੋਂ ਚੀਰੇ ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਝਾੜਦਾ ਫਿਰੇ, ਉਹ ਜਦੋਂ ਜਗਦੇਵ ਤੇਰੇ ਹਲ ਚੱਲਦੇ, ਉਹ ਬਲਦਾਂ ਦੇ ਟੱਲ ਵੀ ਸੁਨੇਹਾ ਘੱਲਦੇ। ਉਹ ਖੌਰੇ ਕਦੋਂ ਤੋੜ ਜਾਨਾ ਵੰਗਾਂ ਮੇਰੀਆਂ, ਉਹ ਟੋਟੇ ਟੋਟੇ ਹੋਈਆਂ ਮੰਜੇ ਉੱਤੋਂ ਲੱਭੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ। ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ, ਜਦੋਂ ਚੀਰੇ ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਝਾੜਦਾ ਫਿਰੇ, ਗੇੜੇ ਮਾਰਦਾ ਫਿਰੇ। ਇੱਕ ਮਿੰਟ। ਉਹ ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਉਹ ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਉਹ ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕੰਮ ਕਰਦਾ? ਉਹ ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ। ਉਹ ਗੋਲ ਗੱਪੇ ਵੇਚਦਾ ਨੀ, ਉਹ ਗੋਲ ਗੱਪੇ ਵੇਚਦਾ ਨੀ, ਉਹ ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ। ਰਾਜੀ ਵੇਚਦਾ ਨੀ ਗੋਲ ਗੱਪੇ, ਉਹ ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਉਹ ਕਿਸੇ ਦਾ ਮਾਹੀਆ ਮੋਟਰਸਾਈਕਲ ਤੇ, ਕਿਸੇ ਦਾ ਮਾਹੀਆ ਕਾਰ 'ਚ। ਉਹ ਮੇਰਾ ਮਾਹੀਆ ਤਾਂ ਬੱਸ ਵਿੱਚ ਆਵੇ। ਕੀ ਕਹਿਣਾ? ਉਹ ਨਾਲਾ ਟੁੱਟ ਗਿਆ ਨੀ, ਹੋ ਗਿਆ ਮੋਢੇ ਤੰਗ, ਨਾਲਾ ਟੁੱਟ ਗਿਆ ਨੀ, ਹੋ ਗਿਆ ਮੋਢੇ ਤੰਗ, ਨਾਲਾ ਟੁੱਟ ਗਿਆ ਨੀ, ਨਾਲਾ ਟੁੱਟ ਗਿਆ ਨੀ, ਦੇਖੋ ਕਿੱਡਾ ਮਲੰਗ, ਨਾਲਾ ਟੁੱਟ ਗਿਆ ਨੀ, ਹੋ ਗਿਆ ਨੰਗ ਮਲੰਗ, ਹੋ ਗਿਆ ਨੰਗ ਮਲੰਗ।